ਪਹਿਲਾਂ ਤਾਂ ਬਈ ਚੰਨੋ ਨੂੰ ਦੁੱਧ ਲੈ ਕੇ ਚੱਲੀਏ। ਇੱਕ ਮਿੰਟ, ਕੇ ਰਿਪੋਰਟ ਚੱਲਦੇ ਆਂ ਲੈ ਕੇ। ਪੀਲਾ ਪੀਲਾ ਵੀ ਜਿਹੜਾ ਰਹਿੰਦਾ। ਚਲੋ ਜੀ, ਇਹ ਤਾਂ ਪੀ ਗਈ ਦੁੱਧ, ਥੋੜਾ ਜਿਹਾ ਰਹਿ ਗਿਆ। ਚੱਲ ਲੈ ਆ ਵੀ ਪੀਲਾ, ਥੋੜਾ ਜਿਹਾ ਪੀਲਾ। ਆਏ ਵਾਹ ਕਰਦੀ ਆ ਬਾਈ ਇਹ ਜੀਭ ਨੂੰ। ਬਸ ਬਸ ਬਸ, ਤਸਲਾ ਤੋੜੇਂਗੀ ਹੁਣ। ਉਹ ਛੋਟੀ ਜੀ ਉਹ ਖੜੀ ਐ, ਨੂਰੀ ਆ ਉਹ ਖੜੀ ਆ। ਨੂਰੀ ਬਾਈ ਬਹੁਤ ਸਿਆਣੀ ਐ। ਆਹ ਤਾਂ ਇੰਨੀ ਨਾ ਹੋਰੇ ਤਰ੍ਹਾਂ ਦੀ ਹੋ ਗਈ, ਦੰਦੀ ਬਹੁਤ ਵੱਢਣ ਲੱਗ ਗਈ ਇਹ ਨੂਰੀ। ਆਹ ਦੇਖੋ ਨੂਰੀ। ਓਕੇ ਰਿਪੋਰਟ। ਮੈਂ ਕਿਹਾ ਚੱਲ ਬਲੌਗ ਸ਼ੁਰੂ ਕਰੇ ਦਿੰਨੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਮੂੰਹ ਸਿਰ ਨਹੀਂ ਹਲੇ ਧੋਤਾ, ਪਰ ਹਲੇ ਉੱਠ ਕੇ ਆਏ ਹੀ ਐ ਮੈਂ ਤੇ। ਚਲੋ ਕੋਈ ਨਹੀਂ, ਗੁਰੀ ਉਹਨਾਂ ਨੂੰ ਠਾਲਾ ਮੈਂ। ਕਬੂਤਰ ਤਾਂ ਨਹੀਂ ਉੱਡਦਾ ਕੋਈ? ਆ ਉੱਡਦਾ ਓਏ, ਆ ਕਿਸੇ ਦਾ ਉੱਡਦਾ ਲਾਲ ਚੀਨਾ ਜਿਹਾ। ਹੁਣ ਬਸ ਗਰਮੀ ਆ ਗਈ, ਇੱਕਣੇ ਦੇ ਕਾ ਉੱਪਰ ਜਾਇਆ ਕਰਨੀ ਹੈ। ਚਲੋ ਐਨੀ ਫਰੈਸ਼ ਹੋਈਏ। ਹੁਣ ਆ ਗਏ ਬਾਈ ਆਪਾਂ ਮੋਟਰ ਤੇ। ਆਹ ਫਿਰਦਾ ਭਾਊ ਸਾਹਿਬ। ਉਹ ਰਾਤ ਜਿੰਦੇ ਲਾਉਣੇ ਹੀ ਭੁੱਲ ਗਏ ਹਨਾ। ਮੁਰਗੇ ਠੀਕ ਨੇ? ਜਿੰਦਾ ਲਾਉਣਾ ਹੀ ਭੁੱਲ ਗਏ ਤੇ ਬਾਈ ਰਾਤ, ਮੈਂ ਤਾਂ ਹੀ ਹੁਣ ਦੇਖਣ ਆਇਆ। ਪਾਣੀ ਦਾ ਹੈ ਨਾ ਨਾ ਛੋਟੇ ਖੁੱਡੇ ਨੂੰ, ਛੋਟੇ ਖੁੱਡੇ ਨੂੰ। ਚਾਬੀ ਤਾਂ ਹੈ ਨਹੀਂ ਆਪਣੇ ਕੋਲ। ਹਾਂ ਦੇ ਆ ਜਿੰਦਾ ਖੁੱਲਾ ਹੀ ਛੱਡ ਕੇ ਤੇ ਉਹ ਪਿਆ।
ਆਵਾ
ਫਿਰ ਚਾਬੀ ਤਾਂ ਹੈ ਨਹੀਂ ਹੁਣ ਆਪਣੇ ਕੋਲ, ਬਾਅਦ ਚ ਛੱਡ ਦਾਂਗੇ।
ਤਾਂ ਬਾਹਰ ਛੱਡ ਦੇ।
ਇਹਨਾਂ ਨੇ ਹੁਣ ਆ ਇਹ ਚ ਫਿਰ ਹੁਣ ਰੰਗ ਮਾਰਨਾ ਕਿ ਹਲੇ ਪਾਣੀ ਪਾ ਦੇਣਾ ਇੱਕ ਨੇ
ਅੰਗ ਮਾਰਨਾ ਜੀ।
ਅਜੇ
ਅੱਜ ਮਾਰ ਦਈਏ। ਹਾਂ, ਮਾਰ ਕੱਲ ਨੂੰ ਮਾਰਨੀ ਜੀ।
ਹੈ ਅੱਜ ਲੈ ਆਉਨੇ ਆ ਰੰਗ ਫਿਰ। ਆ ਫਿਰਦੇ ਆ ਸੀਲ ਕਿੱਥੇ ਫਿਰਦੇ ਆ? ਸੀਲ ਅਸੀਲ ਆ ਉੱਧਰ ਫਿਰਦੇ ਨੇ। ਉਹ ਕੀ ਹੋ ਗਿਆ ਤੁਹਾਨੂੰ? ਅਸੀਲ ਉਹ ਚੜੇ ਬੈਠੇ ਆ, ਮੁਰਗੀ ਵੀ ਉਹ ਦੇਖੋ ਉੱਪਰ, ਕੁਛ ਦੋ ਆ ਫਿਰਦੇ ਨੇ, ਆਹ ਦੇਖੋ। ਚਲੋ ਕੋਈ ਨਹੀਂ, ਫੇਰ ਖੋਲਦੇ ਆ ਇਹਨਾਂ ਨੂੰ। ਹੁਣ ਹੁਣ ਚੱਲਦੇ ਆ ਬਾਈ ਆਪਾਂ ਦੂਜੀ ਮੋਟਰ ਤੇ। ਭਾਊ ਸਿੰਘ ਕਹਿੰਦਾ ਨੱਕਾ ਕਰਕੇ ਆਉਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਚੱਲਦੇ ਆ, ਪਰ ਨਹਾ ਲਿਆ ਕਰ। ਹੈ ਭਾਊ, ਪੰਦਰਾਂ ਪੰਦਰਾਂ ਦਿਨ ਤਾਂ ਆਮ ਗੱਲ ਐ। ਚੱਲਦੇ ਆ ਚੱਲਦੇ ਆ ਮੋਟਰ ਤੇ। ਲੈ ਜਿੰਦਾ ਖੋਲ ਤੂੰ, ਇਹ ਚ ਨੂੰ ਕਿਆ ਦੇਖਦਾ? ਮੋਟਰ ਤੇ ਪਹੁੰਚ ਗਏ ਭਾਈ। ਆ ਫਲ ਦੇਖੋ ਬਾਈ ਕਿੰਨਾ ਆਇਆ ਹੋਇਆ, ਬੱਲੇ ਬੱਲੇ ਬੱਲੇ, ਅੰਬ ਨੂੰ ਫਲੇ ਫਲ ਐ। ਲੈ ਰਿਕਾਰਡ ਤੋੜੇ ਪਏ ਆ। ਕਣਕ ਵੀ ਐਨ ਪੂਰੀ ਕਾਇਮ ਖੜੀ ਆ। ਚਲੋ ਬਈ, ਘਰੇ ਜਾ ਕੇ ਮਿਲਦੇ ਆ, ਹੁਣ ਚਲਾ ਦਈਏ ਮੋਟਰ। ਮੈਂ ਤਾਂ ਬਈ ਇਹ ਕਬੂਤਰਾਂ ਦਾ ਕਰਤਾ ਕੰਮ, ਦਾਣੇ ਪਾਤੇ, ਪਾਣੀ ਪਾ ਦਿੰਨੇ ਆ। ਜੋੜੇ ਤਾਂ ਲੱਗੇ ਗਏ ਤਕਰੀਬਨ, ਬਸ ਆਪਣੇ ਆਪਣੇ ਖਾਨੇ ਜਾਂ ਚ ਬਹਿਣ ਲੱਗ ਜਾਣ, ਫੇਰ ਹੋਊ ਕੰਮ ਸੈੱਟ। ਧੋ ਦੇ ਧੋ ਦੇ ਵੀਰੇ ਸਮਾਰ ਕੇ। ਤੇ ਨੂਰੀ ਨੂੰ ਲੈ ਕੇ ਚੱਲਦੇ ਆ ਬਾਈ ਗਰਾਊਂਡ 'ਚ, ਕਰ ਰਹੇ ਆ ਰੈਡੀ। ਚੰਨੋ ਆ ਖੜੀ ਐ ਤੇ ਐਂਬਰ ਆ ਖੜੀ ਐ। ਦੇਖੋ ਤਾਂ ਐਂਬਰ ਅੱਗੇ ਨਾਲ ਹੋ ਗਈ ਕਾਇਮ। ਓਕੇ ਰਿਪੋਰਟਾਂ। ਚੱਲ ਇਹਨਾਂ ਦਾ ਨਿਬੜ ਹੈ।
ਲੇਕਿਨ ਕਰ ਦੇਂਗੇ, ਕਰ ਦੇਂਗੇ ਬਾਅਦ ਵਿੱਚ।
ਹਾਂ, ਇਹਨਾਂ ਦਾ ਵੀ ਕੰਮ ਓਕੇ ਆ। ਲੈ ਜਸੇ ਆ ਕੇ ਨਲਾਵਾਂਗੇ ਨੂਰੀ ਨੂੰ। ਆਉ ਨਲਾ ਹੋਊਗੀ ਨੂਰੀ ਵੀਰੇ।
ਹਾਂ।
ਅਹ ਹੁਣ ਤੂੰ ਕੀ ਕਰਨ ਲੱਗਿਆ? ਉਹਨਾਂ ਨੂੰ ਮੈਂ ਕਿਹਾ ਦਾਣੇ ਪਾ ਦਿੰਦੇ ਕਬੂਤਰਾਂ ਨੂੰ। ਐਂ ਕਰ, ਪਾਣੀ ਪਾ ਦੇ ਬਸ ਉਹਨਾਂ ਦੀ ਕੁੰਡੀ 'ਚ। ਦਾਣਿਆਂ ਥੋੜੇ ਜਿਹੇ ਮੈਂ ਪਾ ਦਿੰਦਾ, ਬਾਕੀ ਫੇਰ ਪਾ ਦਾਂਗੇ ਦਿਨ 'ਚ, ਠੀਕ ਨਹੀਂ?
ਠੀਕ ਆ।
ਹਾਲ ਤਾਂ ਸਵੇਰੇ ਆ।
ਹਾਂ।
ਕਾਲੀ ਕਮੈਰ।
ਉਹਦਾ ਲਾਗੇ ਲਾਉਂ ਪਾ ਹੋਇਆ।
ਹਾਂ ਹਾਂ, ਇਹਦਾ ਕਰਦੇ ਆ ਆਪਾਂ ਫਿਰ ਹੱਲ। ਚਲੋ ਚਲੋ ਚਲੋ, ਆ ਥੋੜੇ ਜਿਹੇ ਦਾਣੇ ਇੱਥੇ ਡੋਲ ਦਿੰਨਾ, ਮਾੜੇ ਮੋਟੇ ਖਾ ਲੈਣਗੇ। ਉਹ ਖੜ ਜੋ ਖੜ ਜੋ ਖੜ ਜੋ, ਸਾਲੇ ਸਾਰੀ ਆ ਗਏ ਤੇ ਹੈ ਡੋਲ ਦੇ। ਹਾਂ, ਉਹ ਤਾਂ ਸਾਫ ਇਹਦਾ, ਚੱਲ ਡੋਲ ਦੇ। ਲੈ ਚੱਲੇ ਬਾਈ ਨੂਰੀ ਨੂੰ। ਅਮਰ ਤੱਪਾ ਉਹਦੇ ਚੱਲਦੇ ਆ। ਚੱਲ ਹੁਣ ਨਿਸਾ ਬਾਅਦ ਚੋਂ ਨਾ ਜਾ ਅਵਲਾ ਤਾਂ ਮੈਂ ਆ ਜਾਣਾ ਆ। ਭਰ ਕੇ ਤਾਂ ਰੱਖਦੀ ਉਰੇ ਦਾਣਿਆਂ ਦਾ। ਅੱਜ ਵਰਤਮਾਨ ਭਰਦੇ ਆ ਯਾਰ ਇਹਨਾਂ ਨੂੰ, ਹਨਾ? ਹਾਂ, ਡੋਲੀ ਡੋਲੀ ਬਾਹਰ ਕੱਢ ਦੇਣੀ ਆਪਾਂ ਸਾਫ਼ ਕਰਕੇ। ਹਾਂ ਬਈ, ਕੱਲ ਤਾਂ ਅੰਡਿਆਂ ਨੂੰ ਬੈਠੀ ਦੀ ਤੂੰ, ਆਂਡਾ ਦਿੱਤਾ ਨਹੀਂ ਤੈਂ। ਠੀਕ ਆ, ਓਕੇ ਆ, ਸਾਰੇ ਕਾਇਮ ਨੇ। ਚਲੋ ਚੱਲਦੇ ਆ ਗਰਾਊਂਡ 'ਚ ਨੂੰ। ਆ ਗਏ ਬਾਈ ਗਰਾਊਂਡ 'ਚ। ਮਾਰੀ ਆ ਤਾਂ ਛੱਡਤੀ ਤੇ ਨੂਰੀ ਨੂੰ ਵੀ ਖੋਲਦੇ ਆ। ਹੋ ਗਈਆਂ ਗਰਮੀ ਗਰਮੀ ਬਾਈ ਦੋਏ ਘੋੜੀਆਂ। ਚੱਲਦੇ ਆ ਹੁਣ ਘਰ ਨੂੰ ਲੈ ਕੇ ਫਿਰ। ਚੱਲੀਏ ਵੀ ਟਿੰਡੇ?
ਚਲੋ ਜੀ।
ਹੁਣ ਚੱਲਦੇ ਆ ਬਾਈ ਆਪਾਂ ਚੂਰੀ ਪਾਉਣ। ਹਾਂ ਬਾਈ, ਤੈਂ ਵੀ ਖਾਣੀ ਆ ਚੂਰੀ?
ਨਾ ਜੀ।
ਰੋਟੀ ਖਾ ਲਈ ਤਾਂ ਹੈ। ਆਹ ਦੇਖ ਹੈਂ, ਫੀਡ ਕਿਵੇਂ ਖੜਾਈ ਐ ਇਹਨੇ। ਹਾਂ, ਖੜ ਜਾ, ਦੋ। ਹਾਂ, ਆ ਉਹਨਾਂ ਨੂੰ ਉਹਨੂੰ ਪਾ ਦੇ, ਚੰਨੋ ਨੂੰ। ਆ ਇਹਨੂੰ ਪਾਉਣਾ, ਦੋ ਖੜਾਤੀਆਂ ਇਹਨੂੰ। ਹੁਣ ਚੱਲੇ ਆ ਬਾਈ ਆਪਾਂ ਚਾਹ ਫੜਾਉਣ ਭਾਊ ਦੀ। ਬਾਈ ਇੰਨੀ ਘੈਂਟ ਨੀਂਦ ਆਈ ਹੋਈ ਸੀ, ਭਾਊ ਕਹਿੰਦਾ ਚਾਹ ਫੜਾ ਕੇ ਜਾਓ। ਮੋਟਰ ਚਲਾਈ ਆ, ਚਲੋ ਚੱਲਦੇ ਆ ਆਪਾਂ। ਫੜਾਤੀ ਬਾਈ ਚਾਹ, ਚੱਲੇ ਆ ਘਰ ਨੂੰ। ਉਹ ਹੋ ਰਹੀ ਆ ਸਪਰੇ, ਆਪਾਂ ਚੱਲਦੇ ਆ ਘਰ ਕੋ। ਚੱਲਦੇ ਆ ਬਈ ਰੋਟੀਆਂ ਪਾਉਣ ਆਪਾਂ ਜਾਨਵਰਾਂ ਨੂੰ, ਫਾਰਮ ਵਾਲਿਆਂ ਨੂੰ। ਅੱਜ ਥੋੜਾ ਜਿਹਾ ਲੇਟ ਹੋ ਗਿਆ ਕੰਮ। ਮਗਰੇ ਅਮਰਤ ਆਉਂਦਾ, ਉਹ ਆਉਂਦਾ।
ਆ ਗਏ, ਆ ਗਏ। ਤਾਂ ਖੋਲ ਲਏ ਬਾਈ ਅਮਰਤ ਨੇ। ਮੈਂ ਆਈਡੀਆ ਦੇਖੋ ਕੀ ਲਾਇਆ ਪਾਣੀ ਲਿਆਉਣ ਦਾ। ਦੇਖੋ, ਇਹ 'ਚ ਪਾਣੀ ਭਰ ਲਿਆ ਮੈਂ, ਕਿਉਂਕਿ ਬਾਲਟੀ ਭਾਊ ਚੱਕ ਲੈ ਗਿਆ। ਚਲੋ, ਇੱਥੋਂ ਬਚ ਕੇ ਲੰਘਣਾ ਪੈਣਾ ਹੈ। ਅੰਦਰ ਜਾ ਕੇ ਦੇਖਦਾ। ਬੋਲੇ ਫਿਰ ਤੂੰ ਚੱਲ ਅੰਦਰ ਬਾਹਰ ਗਿਆ। ਦੇਖ, ਪਾਣੀ ਮੈਂ ਕਾਹਦੇ ਨਾਲ ਲੈ ਕੇ ਆਇਆ ਹੈ। ਆਈਡੀਆ ਵਧੀਆ ਲੱਗਿਆ? ਹਾਂ ਵੀ ਬ੍ਰਹਮਾ ਜੀ, ਖੜ ਜਾ, ਖੜ ਜਾ ਤੇ ਲਾ ਦੇ ਪਾਣੀ। ਤਾਂ ਪਾਤਾ ਬਾਈ ਸਾਫ਼, ਦੇਖ ਲਓ, ਐਨ ਓਕੇ ਆ। ਤੇ ਪਹਿਲਾਂ ਮੈਂ ਬ੍ਰਹਮਾ ਜੀ ਨੂੰ ਪਾ ਦੇਵਾਂ ਰੋਟੀਆਂ, ਕਿਉਂਕਿ ਦੂਜੇ ਜਾਨਵਰ ਫਿਰ ਇਹਨਾਂ ਨੂੰ ਖਾਣ ਨਹੀਂ ਦਿੰਦੇ। ਬੱਤਕਾਂ ਲਈ ਅੱਜ ਮੈਂ ਪਾਣੀ 'ਚ ਪਾਉਂਗਾ, ਥੋੜੀਆਂ ਰੱਖਦਾ ਅੱਜ, ਥੋੜੀਆਂ ਬਚਾ ਲੀਆਂ। ਇਹਨੂੰ ਇੱਥੇ ਰੱਖ ਦਿੰਨੇ ਆ। ਖੜ ਜੋ, ਖੜ ਜੋ ਸਾਲਿਓ, ਜਿੰਦਾ ਖੋਲ ਲੈਣ ਦੇ। ਚਲੋ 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 ਚਲੋ। ਸੀਲ ਵੀ ਨਿਕਲਿਆ ਏ। ਸੀਲ ਮੁਰਗੀ ਕਿੱਥੇ ਆ? ਸੀਲ ਮੁਰਗੀ ਖਾ ਬੈਠੀ ਆ। ਕਿੱਥੇ ਚੜੀ ਬੈਠੀ ਆ? ਊਂ ਤੇ ਤੇ ਤੁਰ ਨਹੀਂ ਹੁੰਦਾ ਹੈ। ਆਇਆ, ਚਲੋ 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 ਬਈ। ਇੰਨਾ ਇਹ ਰੌਲਾ ਪਾਉਂਦੇ ਨੇ ਨਾ। ਚੱਲ ਬਾਈ ਜੀ ਵੀ ਚਲੋ। ਇਹ ਕੀ ਚੱਕਰ ਆ ਓਏ? ਚੱਲ। ਹਾਂ, ਵੈਰੀ ਗੁੱਡ। ਬਾ ਤੁਹਾਡਾ ਖੁੱਡਾ ਵੀ ਅੱਜ ਅੱਜ ਜਾਂ ਕੱਲ ਨੂੰ ਕਰ ਦੇਣਾ ਰੈਡੀ। ਵਿਚਾਰੀ ਦੇ ਲੰਗ ਜੀ ਮਾਰ ਕੇ ਤੁਰਦੀ ਹੈ, ਮੈਨੂੰ ਲੱਗਦਾ ਲੜ ਪਈ ਇਹਨਾਂ ਨਾਲ ਮੇਰੇ ਹਿਸਾਬ ਨਾਲ। ਚੱਲ ਚੱਲ, ਦਾਣਾ ਪਾਣੀ ਖਾ ਤੂੰ। ਵੱਢ, ਤੂੰ ਤਾਂ ਅਸੀਲ ਹੈ, ਲੜਦੀ ਹੈ। ਮਾਰ ਇਹਨਾਂ ਦੇ। ਆਹ ਦੇਖੋ, ਆਹ ਦੇਖੋ, ਬਹੁਤ ਰੌਲਾ ਪਾਇਆ ਪਿਆ ਬਈ ਜਾਨਵਰਾਂ ਨੇ। ਚਲੋ ਚਲੋ ਚਲੋ, ਘੁੰਮੋ ਘੁੰਮੋ ਘੁੰਮੋ। ਹੈਂ ਹੂੰ ਲੜੀ ਜਾਂਦੇ ਆ ਬਾਜੀ, ਹਟ ਜਾਣਗੇ ਦੋ ਚਾਰ ਦਿਨ ਨੂੰ ਅਲੱਗ ਅਲੱਗ। ਉਹ ਖੁੱਡਾ ਕਰਦੇ ਆ ਬਾਈ ਤਿਆਰ, ਉਹਦੇ ਅੰਦਰ ਲਾਉਣੇ ਆ ਜਾਲੀ। ਜਾਲੀ ਤਾਂ ਤੁਹਾਨੂੰ ਪਤਾ ਉਹ ਲਿਆਂਦੀ ਪਈ ਆਪਾਂ ਨੇ, ਬਸ ਆਪਣਾ ਹੀ ਟਾਈਮ ਜਿਹਾ ਨਹੀਂ ਲੱਗਿਆ, ਹੋਰੇ ਫੁੱਦੂ ਜਿਹੇ ਕੰਮਾਂ ਚੱਲ ਜਿਹਦੇ ਫਿਰੀ ਗਏ ਆਪਾਂ। ਖਾ ਲੋ, ਖਾ ਲੋ, ਖਾ ਲੋ, ਕੁਛ ਨਹੀਂ ਹੁੰਦਾ, ਲੜੋ ਨਾ। ਚਲੋ ਚਲੋ, ਪਾਣੀ ਪੀ ਲੋ। ਬਸ ਇੱਕ ਵਾਰੀ ਸਾਰੇ ਪਾਣੀ ਪੀ ਲੈਣ, ਫਿਰ ਆਪਾਂ ਟੈਨਸ਼ਨ ਫਰੀ ਆ। ਬੱਤਕਾਂ ਨੂੰ ਉਹ ਚ ਪਾਣੀ ਪਾਉਣਾ ਮੈਂ ਥੋੜਾ ਜਿਹਾ, ਉਹ ਟੋਏ ਜਿਹੇ ਚ ਖਾਂਦੀਆਂ ਫਿਰੀ ਜਾਣਗੀਆਂ। ਲਿਆਵਾਂ ਪਾਣੀ ਅਮਰਤ?
ਹਾਂ ਜੀ।
ਤੂੰ ਖੜੇਗਾ ਉਰੀ? ਆਹੀ ਗੇਟ ਖੋਲ ਲੈਨੇ ਆ ਨੇੜੇ, ਖੋਲ ਕੇ ਰਾਂ ਜੇ ਖੁੱਲਦਾ ਤੇ ਉੱਤੇ ਪਾਤਾ ਬਈ ਉਧਰ ਪਾਣੀ, ਬੱਤਕਾਂ ਉਧਰ ਬੀਜੀ ਹੋ ਜਾਣਗੀਆਂ। ਐਨੇ ਟੱਟੂ ਮੱਟੂ ਜਿਹੇ ਚੁਗ ਲੈਣਗੇ। ਆ ਥੋੜੀਆਂ ਰੋਟੀਆਂ ਨਾ ਜਿਹੜੀਆਂ ਹੁਣ ਮੈਂ ਗਿੱਲੇ, ਉਹ ਤੇਰੀ, ਗਿੱਲੇ 'ਚ ਪਾ ਦਿੰਦਾ ਜਿੰਨੀਆਂ ਕੁ ਪਾਉਣੀਆਂ। ਆਇਓ, ਆ ਵੇ, ਆਓ, ਖਾ ਲੋ, ਖਾ ਲੋ, ਖਾ ਲੋ। ਹੁਣ ਤੁਸੀਂ ਇੱਧਰ ਲੱਗੇ ਰਹੋ ਏ ਸਾਲਿਓ, ਤੁਹਾਡੀ ਕਟਾਈ ਉਹ ਕਰਦੀਆਂ ਬੱਤਕਾਂ ਹਨਾ। ਲਫਾਫੇ ਨੂੰ ਇੱਥੇ ਰੱਖ ਦਿੰਨੇ ਆ, ਐਨੇ ਘੁੰਮਣ ਫਿਰਨ ਦੋ ਇਹਨਾਂ ਨੂੰ।
ਆਹ ਖੁਸ਼ ਹੋ ਗਈਆਂ ਨਹਾ ਕੇ ਪਾਣੀ 'ਚ। ਉਹ ਚਾਰੇ ਉੱਥੀ ਬੜੀਆਂ ਹੋਈਆਂ। ਕੱਲ੍ਹ ਨੂੰ ਦੇ ਦਿਆਂ ਬਾਈ, ਕੱਲ੍ਹ ਨੂੰ ਪੌਂਡ ਭਰ ਲਾਂਗੇ, ਕਿਉਂਕਿ ਹੁਣ ਲਾਈਟ ਹੈ ਨਹੀਂ, ਨਹੀਂ ਤਾਂ ਅੱਜ ਭਰ ਲੈਂਦੇ। ਅੱਜ ਥੋੜਾ ਜਿਹਾ ਲੇਟ ਹੋ ਗਏ ਆਪਾਂ। ਇੱਕ ਬਾਈ ਕਈ ਹਨਾ ਜਿਹੜੇ ਜਿਹੜੇ ਵੀਰ ਪੁਰਾਣੇ ਆਪਣੇ ਬਲੌਗ ਦੇਖਦੇ ਆ ਨਾ, ਉਹਨਾਂ ਨੂੰ ਪਤਾ ਹੋਊਗਾ ਡੱਬਾ ਕਬੂਤਰ ਆਪਾਂ ਦੇਤਾ ਤਾ ਨਾ, ਤੇ ਮਸਾਂ ਵਾਪਸ ਆਇਆ ਬਾਈ ਪੰਜ ਛੇ ਮਹੀਨੇ ਬਾਅਦ। ਹੁਣ ਕੰਨਾਂ ਨੂੰ ਹੱਥ ਲਾ ਕੇ ਕਿਸੇ ਨੂੰ ਕਬੂਤਰ ਨਹੀਂ ਦੇਣਾ ਹੈਗਾ, ਕਿਉਂਕਿ ਬੰਦੇ ਨੇ ਇੱਕ ਮਹੀਨਾ ਕਹਿ ਕੇ ਲਿਆ ਤਾਂ ਛੇ ਸੱਤ ਮਹੀਨੇ ਮਗਰੋਂ ਆਇਆ ਹਨਾ ਕਬੂਤਰ ਆਪਣਾ ਆ ਗਿਆ। ਮੈਂ ਤੁਹਾਨੂੰ ਦਿਖਾਉਣਾ ਆਪਣਾ ਡੱਬਾ ਕਬੂਤਰ। ਕਈ ਵੀਰ ਕਹਿੰਦੇ ਦੇ ਨਾ ਕਿਸੇ ਨੂੰ ਇਹ, ਤੇ ਹੁਣ ਨਹੀਂ ਗਾਹਾਂ ਵਾਸਤੇ ਦਿੰਦੇ ਵੀਰੇ ਕਿਸੇ ਨੂੰ ਵੀ। ਤੇ ਆਪਣਾ ਆ ਗਿਆ ਕਬੂਤਰ ਛੇ ਸੱਤ ਮਹੀਨੇ ਮਗਰੋਂ, ਤੁਹਾਨੂੰ ਦਿਖਾਉਣਾ ਮੈਂ। ਚਲੋ ਚਲੋ, ਚੁੱਕ ਲੋ ਚੁੱਕ ਲੋ। ਆਹ ਆਪਣਾ ਅਲੱਗ ਫਿਰੀ ਜਾਂਦੀ ਐ, ਆ ਟਰਕਣ ਇਹਨਾਂ ਨਾਲ ਪੰਗੇ ਲਈ ਜਾਂਦੀ ਐ। ਉਹ ਚਾਰੇ ਅਲੱਗ, ਆਹ ਦੋ ਅਲੱਗ, ਆਹ ਚਾਰੇ ਅਲੱਗ। ਫਿਰੋ ਫਿਰੋ, ਘੁੰਮ ਲੋ ਘੁੰਮ ਲੋ। ਲੜਦੀ ਆ ਉਹ, ਉਹ ਵੀ ਗੇਟ ਖੁੱਲਾ ਹੈ। ਜਾ ਤੂੰ ਆ ਤਾਂ ਚਾਰੇ ਇੱਕਣੇ ਫਿਰੀ ਜਾਂਦੀ ਐ। ਬਈ ਅਮਰਤ ਹਰਾ ਲੈ ਕੇ ਆਇਆ, ਇਹਦੇ ਗੱਠੇ ਨਹੀਂ ਖੁੱਲੀ ਹੈਗੀ, ਸਾਈਕਲ ਹੀ ਨਾਲ ਗੱਠ ਦੇ ਕੇ ਲੈ ਗਿਆ। ਭਾਊ ਦੇ ਦੇਖ ਲਓ ਗੰਧਰੌਲ ਕਿਵੇਂ ਰੱਖਿਆ ਹੋਇਆ ਇਹਨੇ। ਲੈ ਪਜੈਰੋ ਤਾਂ ਆ ਸਿੱਟੀ ਫਿਰਦਾ ਇਹ। ਚਲੋ ਹਰਾ ਪਾਉਨੇ ਆ ਬੱਤਕਾਂ ਨੂੰ, ਪਾ ਦਈਏ ਬਈ ਹਰਾ ਇਹਨਾਂ ਨੂੰ, ਖੁਸ਼ ਹੋ ਜਾਣਗੇ ਅੱਜ। ਇਹਦਾ ਦੇਖਣਗੇ ਵੀ ਇਹ ਟੇਸਟ ਕਿਵੇਂ ਚੇਂਜ ਹੋ ਗਿਆ ਓਏ। ਆ ਜਾਓ ਵੀ ਆ ਜਾਓ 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 ਆ ਜਾਓ। ਓਕੇ ਰਿਪੋਰਟ, ਖਾਓ ਲਓ ਨਜ਼ਾਰੇ, ਖੁਸ਼ ਹੋ ਗਏ। ਚੱਕ ਦੋ ਚੱਕ ਦੋ ਚੱਕ ਦੋ, ਆ ਵੀ ਖਾਣੇ ਆ ਟਿੱਡੇ ਜੇ। ਫਿਰਦੇ ਆ ਬਾਈ ਸ਼ਾ- ਸਾਰੇ ਜਾਨਵਰ ਤਾਂ। ਤੇ ਪਹਿਲਾਂ ਕਮੈਂਟ ਬੋਲ ਦਈਏ, ਫਿਰ ਡੱਬਾ ਕਬੂਤਰ ਦਿਖਾਵਾਂਗੇ ਤੁਹਾਨੂੰ। ਨਲਾਇਕ ਯੂਟਿਊਬਰ ਜੱਸਾ ਜਸਵੀਰ ਸਿੰਘ ਬਾਈ, ਗੁੱਡ ਚੋਇਸ, thank you ਵੀਰੇ। ਮਨਿੰਦਰ ਸਿੰਘ, ਹੈਗੇ ਆ ਬਾਈ ਅਸੀਲ ਮੁਰਗੇ। ਵੀਰੇ ਪਿੰਡ ਦੱਸਿਓ ਤੁਹਾਡਾ ਕਿਹੜਾ? ਇਟਲੀ ਵਾਲੇ ਸ਼ੌਂਕੀ ਰਾਜਾ ਲਵਾਣਾ, ਸੁਰਿੰਦਰ ਭਾਰਦਵਾਜ, thank you ਵੀਰੇ। ਕਾਲੂ ਲੰਬੜਦਾਰ, ਅਰਸ਼ ਬੈਨੀਪਾਲ, first comment brother, thank you thank you ਵੀਰੇ। ਖਰੜ ਉਨਾਸੀ, ਜਟਾਣਾ ਪਿੰਡ ਕਿੰਨੀ ਦੂਰ ਹੈ ਵੀਰੇ? ਸੱਤ ਤੋਂ ਦੋ ਕਿਲੋਮੀਟਰ ਹੈ ਜੀ, ਡੇਢ ਦੋ ਕਿਲੋਮੀਟਰ। ਜੋਤ ਗੁਰਤੇਜ, ਟੋਰਾਂਟੋ ਨੂੰ ਜਾਣਦੇ ਹੋ? ਹਾਂਜੀ ਹਾਂਜੀ ਵੀਰੇ, ਹੱਦ ਹੋ ਗਈ ਯਾਰ। ਆਰ ਟੀ ਗੇਮਰ, ਖੀਲੀ ਗਾਉਂ ਫ੍ਰੀ ਫਾਇਰ। ਲੱਕੇ ਕਬੂਤਰ ਕਹਾਂ ਸੇ ਬਾਏ ਕਰੇ ਹੈ, ਪਲੀਜ਼ ਐਡਰੈਸ। ਵੀਰੇ ਮੈਂ ਤਾਂ ਉੱਥੋਂ ਜਗਰਾਵਾਂ ਮੰਡੀ ਤੋਂ ਲੈ ਕੇ ਆਇਆ ਸੀ, ਘੋੜਿਆਂ ਦੀ ਮੰਡੀ ਤੇ ਗਏ ਤੇ ਉੱਥੋਂ ਲੈ ਕੇ ਆਇਆ। ਗੁਰਦੀਪ ਭੁੱਲਰ ਵੀਰ, ਆਪਾਂ ਕੋਲ ਅਸੀਲ ਫੋਰ ਸੇਲ ਹੈ ਕੁਰਾਲੀ। ਠੀਕ ਹੈ ਵੀਰੇ। ਸਰਬਜੀਤ ਸਿੰਘ, अरे भैया सीरियल माल के लिए उर्दू से दो मुर्गी ले आओ। ਓਕੇ ਵੀਰੇ। ਰਾਜਾ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੁਹਾਨੂੰ ਹੁਣ ਮੈਂ ਡੱਬਾ ਕਬੂਤਰ ਦਿਖਾਉਣਾ। ਆਏ ਬਾਈ ਆਪਣਾ ਡੱਬਾ ਕਬੂਤਰ ਲੈ ਮਿਲ ਗਿਆ ਛੇ ਮਹੀਨੇ ਬਾਅਦ। ਓਕੇ ਰਿਪੋਰਟ, ਚੱਲ ਮੈਂ ਲੈ ਕੇ ਜਾਣਾ ਘਰ ਨੂੰ। ਅੱਗੇ ਆ ਗਏ ਬਾਈ ਘਰੇ।
ਠੀਕ ਆ, ਓਕੇ ਰਿਪੋਰਟ ਕਰ ਦਈਏ, ਬ- ਛੱਡ ਦਈਏ ਖੁੱਡੇ 'ਚ ਇਹਨੂੰ। ਖੋਲ ਖੋਲ ਛੇਤੀ, ਇੱਧਰ ਦਿਖਾ, ਦੇਖ ਵੀ ਡੱਬਿਆ ਆ ਗਿਆ ਤੇਰਾ ਘਰ। ਚੱਲ ਹੋ ਗਿਆ ਖੁਸ਼, ਓਕੇ ਰਿਪੋਰਟਾਂ। ਚਲੋ ਵੀ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।